ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਸਵੇਰ ਦਾ ਟਾਈਮ ਆ, 5:30 ਹੋ ਗਏ ਆ। ਆਪਾਂ ਧਾਰਾਂ ਕੱਢ ਲਿਆਂਦੀਆਂ ਆ, ਫੀਡ ਪਾ ਜਾਂਦੀ ਆ ਪਸ਼ੂਆਂ ਨੂੰ। ਹੁਣ ਲੱਗੇ ਸੀ ਮਧਾਣੀ ਲਾਉਣ, ਮਧਾਣੀ ਲਾਉਂਦੇ ਆ। ਮਧਾਣੀ ਲਾ ਕੇ ਜਦ ਤੇ ਫੀਡ ਖਾ ਲੈਂਦੇ ਆ ਪਸ਼ੂ, ਤੇ ਫਿਰ ਉਹਨਾਂ ਨੂੰ ਪੱਠੇ ਪਾ ਕੇ ਆਉਂਦੇ ਆ। ਤੇ ਹੁਣ ਪਹਿਲਾਂ ਆਪਾਂ ਮਧਾਣੀ ਲਾ ਲਈਏ ਤੇ ਮੈਂ ਚਾਟੀ ਧੋ ਲਿਆਵਾਂ ਪਹਿਲਾਂ, ਮਧਾਣੀ ਧੋ ਲਿਆਵਾਂ, ਫਿਰ ਆਪਾਂ ਲਾਉਂਦੇ ਆ ਮਧਾਣੀ। ਲਓ ਜੀ, ਆਪਾਂ ਚਾਟੀ 'ਚ ਦਹੀਂ ਪਾਤਾ, ਪਾਣੀ ਪਾਤਾ। ਹੁਣ ਆਪਾਂ ਲਾਉਂਦੇ ਆ ਮਧਾਣੀ। ਮਧਾਣੀ ਵੀ ਧੋ ਕੇ ਲੈ ਜਾਂਦੀ ਆ। ਲਓ ਜੀ, ਮਧਾਣੀ ਆਪਾਂ ਲਾਤੀ ਆ। ਮਧਾਣੀ ਲਾ ਕੇ ਹੁਣ ਆਪਾਂ ਕੱਟਦੇ ਆ ਸਬਜ਼ੀ। ਸਬਜ਼ੀ ਕੱਟ ਕੇ ਫਿਰ ਪਸ਼ੂ ਨੂੰ ਪੱਠੇ ਪਾ ਕੇ ਆਉਂਦੇ ਆ। ਅੱਜ ਬਣਾਉਣੀ ਆਪਾਂ ਗੋਭੀ। ਗੋਭੀ ਕੱਟਦੇ ਆ, ਕੱਟ ਕੇ ਤੇ ਫਿਰ ਪੱਠੇ ਪਾ ਕੇ ਆਉਂਦੇ। ਪੱਠੇ ਪਾ ਕੇ ਆਣ ਕੇ ਤੜਕਾ ਲਾਵਾਂਗੇ ਗੋਭੀ ਨੂੰ। ਹਾਂਜੀ, ਆਪਾਂ ਹੁਣ ਮਿਰਚਾਂ ਫੋਲ ਲਈਏ। ਧੁੱਪ ਲੱਗੀ ਹੋਈ ਅੱਜ ਤੇ ਮਿਰਚਾਂ ਨੂੰ ਆਪਾਂ ਖਿਲਾਰ ਦਈਏ, ਫੋਲ ਦਈਏ, ਧੁੱਪ ਲੱਗ ਜੂ, ਸੁੱਕ ਜਾਣਗੀਆਂ ਇਹ। ਕੱਲ੍ਹ ਵੀ ਧੁੱਪ ਲੱਗੀ ਸੀ, ਕੱਲ੍ਹ ਵੀ ਉੱਦਾਂ ਫੋਲਤੀਆਂ ਸੀਗੀਆਂ। ਪਰਸੋਂ ਸਾਰਾ ਦਿਨ ਮੀਂਹ ਪੈਂਦਾ ਰਿਹਾ। ਪਰਸੋਂ ਫੋਲੀ, ਅੰਦਰ ਇੱਦਾਂ ਹੀ ਢੇਰੀ ਲੱਗੀ ਰਹੀ, ਫਿਰ ਸਹੀ ਰਹੀਆਂ, ਬਚ ਗਈਆਂ। ਵਿੱਚ ਉੱਦਾਂ ਕਈ ਵਿੱਚ ਮਿਰਚਾਂ ਹੋ ਗਈਆਂ ਸੀਗੀਆਂ ਪੋਲੀਆਂ ਜਿਹੀਆਂ, ਪਰ ਫਿਰ ਵੀ ਬਚਾ ਰਿਹਾ। ਤੇ ਆਪਾਂ ਹੁਣ ਇਹਨਾਂ ਨੂੰ ਫੋਲ ਦਿੰਨੇ ਆ।
ਲਓ ਜੀ, ਆਪਾਂ ਹੁਣ ਲੱਗ ਪਏ ਸੀ ਸਫਾਈ ਕਰਨ, ਝਾੜੂ ਲਾਉਣ ਲੱਗ ਪਏ ਸੀਗੇ। ਮਿਰਚਾਂ ਬਾਹਰ ਖਿਲਾਰ ਆਂਦੇ ਸੀ, ਧੁੱਪ ਲੱਗੀ ਸੀਗੀ। ਤੇ ਹੁਣ ਫਿਰ ਆਪਾਂ ਝਾੜੂ ਲਾਉਣ ਲੱਗ ਪਏ। ਤੇ ਗੁਰਿੰਦਰ ਅੱਜ ਘਰ ਸੀਗਾ, ਉਹ ਪੜ੍ਹਦਾ ਸੀਗਾ, ਬੈੱਡ ਤੇ ਬੁੱਕਾਂ ਪਈਆਂ, ਪੜ੍ਹਦਾ ਸੀਗਾ। ਫਿਰ ਉਹਨੇ 11 ਵਜੇ ਟਿਊਸ਼ਨ ਜਾਣਾ ਸੀਗਾ ਤੇ ਉਹਨੂੰ ਹੁਣ ਕੈਮਰਾ ਫੜਾਇਆ ਸੀ, ਮੈਂ ਕਿਹਾ ਮਾੜੀ ਜਿਹੀ ਵੀਡੀਓ ਬਣਾ ਦੇ, ਨਹੀਂ ਤਾਂ ਇਕੱਲੀ ਤੋਂ ਬਣਦੀ ਨੀ ਗੀ।
ਕਮਰੇ 'ਚ ਝਾੜੂ ਲਾ ਲਿਆ, ਆਪਾਂ ਲੌਬੀ 'ਚ ਆ ਕੇ ਝਾੜੂ ਲਾਉਣ। ਸਵੇਰ ਨੂੰ ਵੀ ਕੰਮ ਕਿੰਨੇ ਹੀ ਹੋ ਜਾਂਦੇ ਆ। ਤੇ ਹੁਣ ਵੀ ਮੈਂ ਉੱਧਰ ਮਸ਼ੀਨ ਚੱਲਦੀ, ਕੱਪੜੇ ਧੋ ਹੁੰਦੇ ਆ, ਤੇ ਇੱਧਰ ਮੈਂ ਨਾਲ ਨਾਲ ਮੈਂ ਕਿਹਾ ਚੱਲ ਜਦ ਤੱਕ ਧੋ ਹੁੰਦੇ ਕੱਪੜੇ ਮਸ਼ੀਨ 'ਚ ਝਾੜੂ ਲਾ ਲੈਂਦੇ ਆ। ਝਾੜੂ ਲਾ ਕੇ ਫਿਰ ਮਸ਼ੀਨ 'ਚੋਂ ਕੱਪੜੇ ਕੱਢਣੇ ਆ।
ਲੱਸੀ ਪਾ ਦੋ।
ਲਓ ਜੀ, ਹੁਣ ਆਪਾਂ ਲੱਗੇ ਆ ਚਾਹ ਬਣਾਉਣ। ਵਿੱਚ ਮਿੱਠਾ ਪੱਤੀ ਪਾ ਦਈਏ। ਚਾਹ ਖੇਤਾਂ 'ਚ ਜਾਣੀ ਆ। ਤੇ ਵਿੱਚ ਹੁਣ ਆਪਾਂ ਪਾ ਦਈਏ ਲੌਂਗ ਇਲਾਇਚੀ ਕੁੱਟ ਕੇ।
ਲੌਂਗ ਇਲਾਇਚੀ ਪਾਤੀ, ਪੱਤੀ ਪਾਤੀ, ਹੁਣ ਵਿੱਚ ਪਾ ਦਈਏ ਆਪਾਂ ਖੰਡ। ਮਿੱਠਾ ਪੱਤੀ ਪਾਤਾ ਵਾ। ਤੇ ਇਹ ਚਾਹ ਜਾਣੀ ਆ ਖੇਤਾਂ 'ਚ। ਉੱਥੇ ਮੀਂਹ ਦੇ ਨਾਲ ਖੰਭੇ ਡਿੱਗ ਪਏ ਸੀਗੇ ਤੇ ਉਹ ਬਿਜਲੀ ਵਾਲੇ ਹੁਣ ਸੱਦੇ ਹੋਏ ਆ, ਉਹ ਆਪਾਂ ਠੀਕ ਕਰਾਉਣੇ ਆ। ਤੇ ਉਹਨਾਂ ਵਾਸਤੇ ਚਾਹ ਭੇਜਣੀ ਆ। ਜਦ ਤੀ ਆਪਣੀ ਚਾਹ ਬਣਦੀ ਆ, ਰਿੱਝਦੀ ਆ, ਜਦ ਤੀ ਆਪਾਂ ਕੋਈ ਹੋਰ ਕੰਮ ਕਰ ਲੈਂਦੇ ਆ। ਫਿਰ ਆਪਾਂ ਚਾਹ ਰਿੱਝਦੀ, ਦੁੱਧ ਪਾ ਦਾਂਗੇ ਵਿੱਚ ਤੇ ਚਾਹ ਬਣਾ ਕੇ ਤੇ ਆਪਾਂ ਦੇ ਕੇ ਤੋਰ ਦਿਆਂਗੇ ਉਹਨਾਂ ਨੂੰ। ਆਪਾਂ ਅੱਜ ਦੇ ਵਲੌਗ the and we ਇੱਥੇ ਕਰਦੇ ਆ। ਮਿਲਦੇ ਆ ਕਿਸੇ ਹੋਰ ਵਲੌਗ ਦੇ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।